ਹੁਣੀ ਚੱਲਿਆ ਪਿੰਡਾ ਧਾਂਦਰਾ, ਗੋਲੀਆਂ ਸੀ ਦੋ ਚੱਲੀਆਂ, ਲੁਧਿਆਣੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਸੰਦੀਲੇ ਦਾ ਪਿੰਡ ਆ, ਫੁੱਫੜ ਸੁਣਦਾ ਰਹੇ ਹੋਣਗੇ। ਜੋੜਿਓ ਗਿਆਰਾਂ ਹਜ਼ਾਰ ਰੁਪਈਆ ਬਾਈ ਜੀ, ਆਹ ਸ਼ਿਪ ਤੇ ਲੱਗ ਗਿਆ ਗਿਆਰਾਂ ਹਜ਼ਾਰ ਰੁਪਈਆ। ਚਾਹੇ ਕੋਈ ਇੱਧਰਲਾ ਬੰਦਾ ਚਾਹੇ ਕੋਈ ਉਧਰਲਾ ਬਾਈ ਜੀ, ਪੂਰਾ ਮਾਣ ਸਤਿਕਾਰ। ਕਿਸੇ ਨੇ ਪੰਜ ਸੌ ਲਾਉਣਾ, ਕਿਸੇ ਨੇ ਪੰਜ ਹਜ਼ਾਰ ਲਾਉਣਾ, ਕਿਸੇ ਨੇ ਸੌ ਲਾਉਣਾ, ਕਿਸੇ ਨੇ ਦੋ ਸੌ ਲਾਉਣਾ, ਕਿਸੇ ਨੇ ਹਜ਼ਾਰ ਲਾਉਣਾ। ਬਾਈ ਜੀ ਫਿਰ ਗੱਲ ਤਾਂ ਐਡੇ ਪ੍ਰੋਗਰਾਮ ਤੇ ਐਡੀ ਹੋਈ ਹੋਣੀ ਆ, ਕਿਉਂਕਿ ਜਿਹੜਾ ਅੱਜ ਦਾ ਪ੍ਰੋਗਰਾਮ ਚੱਲਦੀ ਆ ਤੇ ਉਹ ਗੋਪੀ ਹੋਣੀ ਗੱਲ ਕਰਨਗੇ ਜਦੋਂ ਸਮਾਂ ਮੈਂ ਉਹਨਾਂ ਨੂੰ ਦਿੰਨਾ ਇਧਰੋਂ, ਕਿਉਂਕਿ ਜਿਹੜਾ ਬਾਈ ਜੀ ਖੇਡ ਦਾ ਲੋਕ ਸਵਾਦ YouTube ਤੇ ਬੈਠਾ ਗਈ ਬਾਈ ਬੈਠੇ ਦੇਖ ਰਹੇ ਆ, ਨਜ਼ਾਰਾ ਤੱਕ ਰਹੇ ਆ। ਤੇ ਉਧਰੋਂ ਤਰਸੇਮ ਕੰਪਿਊਟਰ ਦਾ ਖਿਡਾਰੀ ਆ ਵੀਰੋ, ਗੱਡੀ 'ਚ ਬੈਠ ਕੇ ਸਾਰਾ ਝਾਵੇਂ ਨਗਰ ਦਾ, ਇਧਰੋਂ ਬਾਈ ਕਾਲਾ ਸਟੈਂਡ ਦੇ ਉੱਤੇ ਆ ਤੇ ਪੂਰੀ ਟੀਮ ਮਾਲਵਾ ਟੀਵੀ ਦੀ ਸਾਡੀ। ਅਪ ਵੀਹ ਸੈਕਿੰਡ ਤਰਵੰਜਾ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਮਾਰੀ ਤਾਂ ਗੋਪੀ ਨਿਗਾਹ, ਇਹ ਮਾਰੀ ਤਾਂ ਨਿਗਾਹ, ਇਹ ਆ ਬਾਈ ਜੀ ਬਾਬਾ, ਇਹ ਜਿੱਥੇ ਰਸ਼ੀਨ, ਇਹ ਨਿੰਦਰ ਰਸ਼ੀਨ ਇਟਲੀ ਚ ਆ, ਜੱਸਾ ਰਸ਼ੀਨ, ਤੇ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਇਹ ਬਾਬੇ ਇਹ ਮੀਕਾ ਧਾਂਦਰਾ, ਅਮਨਦੀਪ ਤਿਹਾੜਾ, ਭਵਿੰਦਰ ਸਿੰਘ ਗਰੇਵਾਲ ਰਾਏਕੋਟ, ਪਿੰਦਰੀ ਢੱਟ, ਮੀਤਾ ਬਿਲਕਾ, ਬਾਜ ਧਾਂਦਰਾ, ਮਿੰਦੀ ਗਰੁੱਪ ਰਸ਼ੀਨ, ਨਿੰਦਰ ਰਸ਼ੀਨ, ਬਾਬਾ ਰਸ਼ੀਨ, ਜੱਸਾ ਰਸ਼ੀਨ ਵੀਹ ਤਰਵੰਜਾ ਦੇ ਨਾਲ ਇੱਕ ਨੰਬਰ ਤੇ ਰਹੇ ਤੇ ਉਹ ਜਿਹੜੀ ਸਾਹਮਣੀ ਫਰਿੱਜ।